Sat Sri ਅਕਾਲ, ਨਮਸਤੇ, ਸਲਾਮ, good evening and bonjour everyone. This is your GS CPA from beautiful Montreal, Canada. ਅੱਜ ਗੱਲ ਕਰਾਂਗੇ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ, Will, ਜਿਹਨੂੰ ਪੰਜਾਬੀ ਵਿੱਚ ਕਹਿੰਦੇ ਨੇ ਵਸੀਅਤ। ਬਹੁਤ ਸਾਰੇ Canadians, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ, Will ਬਣਾਉਣ ਬਾਰੇ ਸੋਚਦੇ ਹੀ ਨਹੀਂਗੇ ਤੇ ਜਦੋਂ ਕੋਈ accident ਜਾਂ ਡੈਥ ਹੋ ਜਾਂਦੀ ਹੈ, ਫੈਮਿਲੀ ਨੂੰ court, lawyer fees, tax, ਹਰ ਚੀਜ਼ ਦਾ ਸਟ੍ਰੈਸ ਹੈਂਡਲ ਕਰਨਾ ਪੈਂਦਾ ਹੈ। ਮੇਰੇ Montreal ਦੇ ਕਲਾਇੰਟ ਦੇ ਫਾਦਰ ਦੀ ਡੈਥ ਹੋਈ। ਘਰ ਸਿਰਫ ਉਹਨਾਂ ਦੇ ਨਾਮ ਤੇ ਸੀਗਾ, ਪਰ Will ਨਹੀਂ ਸੀ। ਕੋਰਟ ਨੇ ਪ੍ਰਾਪਰਟੀ ਨੂੰ ਇਸਟੇਟ ਡਿਕਲੇਅਰ ਕਰਤਾ ਤੇ ਕਰਦੇ ਕਰਦੇ 2 ਸਾਲ ਕੇਸ 'ਚ ਗੁਜ਼ਰ ਗਏ। ਲੀਗਲ ਫੀਸ $25,000 ਤੋਂ ਵੀ ਉੱਪਰ ਤੇ ਉੱਤੋਂ ਫੈਮਿਲੀ ਦੇ ਰਿਲੇਸ਼ਨਸ਼ਿਪਸ ਵੀ ਖਰਾਬ ਹੋਏ। ਜੇ ਇੱਕ Simple Will ਹੁੰਦੀ ਤਾਂ ਇੱਕ ਦਿਨ 'ਚ ਹੀ ਸਭ ਕੁਝ ਕਲੀਅਰ ਹੋ ਜਾਣਾ ਸੀ। ਇਸੇ ਤਰ੍ਹਾਂ Toronto 'ਚ ਇੱਕ ਯੰਗ ਕਪਲ ਦਾ accident ਹੋਇਆ। ਉਹਨਾਂ ਨੇ Will 'ਚ ਗਾਰਡੀਅਨ ਦਾ ਨਾਮ ਨਹੀਂ ਸੀ ਲਿਖਾਇਆ। ਰਿਜ਼ਲਟ, ਸੋਸ਼ਲ ਵਰਕਰਸ ਨੇ ਟੈਂਪਰੇਰੀਲੀ ਕਿਡਸ ਨੂੰ ਕਸਟਡੀ 'ਚ ਲੈ ਲਿਆ। ਕੋਰਟ ਨੂੰ ਡਿਸਾਈਡ ਕਰਨਾ ਪਿਆ ਕਿ ਕਿਹਨੂੰ ਗਾਰਡੀਅਨ ਬਣਾਈਏ। ਸੋਚੋ, ਆਪਣੇ ਹੀ ਬੱਚੇ ਤੇ ਪਰਮਿਸ਼ਨ ਲੈਣੀ ਪੈ ਰਹੀ ਹੈ। ਇਹ ਇੱਕ ਦਿਲ ਤੋੜ ਦੇਣ ਵਾਲੀ ਗੱਲ ਹੈ। ਜੇ ਅਸੀਂ ਇਸ ਦੇ ਟੈਕਸ ਇਸ਼ੂਜ਼ ਦੀ ਗੱਲ ਕਰੀਏ, ਜਦੋਂ Will ਵਿੱਚ ਐਸੈਟਸ ਪ੍ਰੋਪਰਲੀ ਡਿਵਾਈਡ ਨਹੀਂ ਕੀਤੇ ਜਾਂਦੇ, CRA ਤੇ Revenu Québec estate ਤੇ ਟੈਕਸ ਲਗਾ ਦਿੰਦੇ ਨੇ। ਉਦਾਹਰਨ ਲਈ, ਡੈਥ ਦੇ ਟਾਈਮ ਤੇ ਸਟਾਕਸ ਜਾਂ ਰੀਅਲ ਏਸਟੇਟ ਤੇ ਕੈਪੀਟਲ ਗੇਨਸ ਆਟੋਮੈਟਿਕਲੀ ਟ੍ਰਿਗਰ ਹੋ ਜਾਂਦੇ ਨੇ। ਪਰ ਜੇ Will ਵਿੱਚ ਸਪਾਊਸਲ ਰੋਲ ਓਵਰ ਜਾਂ ਟ੍ਰਾਂਸਫਰ ਕਲੌਜ਼ ਲਿਖਿਆ ਹੋਵੇ ਤਾਂ ਟੈਕਸ ਬਚ ਜਾਂਦਾ ਹੈ। ਅਤੇ ਹਾਲ ਹੀ ਵਿੱਚ Ontario ਦੀ ਇੱਕ ਡਾਟਰ ਨੂੰ ਲਗਭਗ 6,60,000 ਦਾ ਟੈਕਸ ਬਿੱਲ ਆਇਆ, ਜਦੋਂ ਉਸਦੇ ਮਾਪਿਆਂ ਦੀ ਡੈਥ ਤੋਂ ਬਾਅਦ ਪ੍ਰੋਪਰ ਇਸਟੇਟ ਪਲੈਨਿੰਗ ਨਹੀਂ ਸੀ ਕੀਤੀ ਗਈ। ਉਹਨਾਂ ਨੇ ਸੋਚਿਆ ਕਿ ਸਭ ਕੁਝ ਆਪਣੇ ਆਪ ਟ੍ਰਾਂਸਫਰ ਹੋ ਜਾਏਗਾ, ਪਰ CRA ਨੇ ਇਸਟੇਟ ਨੂੰ ਟੈਕਸੇਬਲ ਮੰਨ ਲਿਆ। That's why will and proper tax planning ਦੋਵੇਂ ਇਕੱਠੇ ਹੋਣੇ ਬਹੁਤ ਜ਼ਰੂਰੀ ਨੇ। ਦੋਸਤੋ, Will ਬਣਾਉਣਾ ਡਿਫਿਕਲਟ ਨਹੀਂ ਹੈ। ਤੁਹਾਨੂੰ ਸਿਰਫ ਇੱਕ CPA, notary ਜਾਂ ਲਾਇਰ ਨਾਲ ਮਿਲ ਕੇ ਬੇਸਿਕ Will ਬਣਾਉਣੀ ਹੈ, ਜਿਹੜਾ ਕਾਸਟ 300 ਤੋਂ 600-700 ਡਾਲਰ ਆਉਂਦਾ ਹੈ। ਈਵਨ ਆਨਲਾਈਨ ਲੀਗਲ ਵੈਬਸਾਈਟਸ ਵਿੱਚ Bilingual ਟੈਂਪਲੇਟਸ ਮਿਲਦੇ ਨੇ। ਮੈਂ ਕਹਿੰਦਾ ਅੱਜ ਹੀ ਕਰ ਲਓ, don't wait for tomorrow, ਕਿਉਂਕਿ ਲਾਈਫ ਕਿਸੇ ਨੂੰ ਗਾਰੰਟੀ ਨਹੀਂ ਦਿੰਦੀ। ਤੇ ਇੱਕ ਹੋਰ ਜ਼ਰੂਰੀ ਗੱਲ, ਨਵਾਂ ਘਰ ਲੈਂਦੇ ਹੋ, ਸ਼ਾਦੀ ਹੁੰਦੀ ਹੈ ਜਾਂ ਬੱਚੇ ਹੋ ਜਾਂਦੇ ਨੇ, ਉਸ ਵੇਲੇ Will ਨੂੰ ਅਪਡੇਟ ਕਰਨਾ ਵੀ ਬਹੁਤ ਜ਼ਰੂਰੀ ਹੈ। ਹਰ 3 ਤੋਂ 5 ਸਾਲ ਵਿੱਚ ਇੱਕ ਵਾਰ ਜ਼ਰੂਰ ਚੈੱਕ ਕਰ ਲਓ। Simple ਚੀਜ਼ ਹੈ, ਪਰ ਬੜਾ ਇੰਪੈਕਟ ਪਾ ਜਾਂਦੀ ਹੈ। ਫਰੈਂਡਸ, Will ਬਣਾਉਣਾ ਡੈਥ ਦੀ ਗੱਲ ਨਹੀਂ, ਰਿਸਪੌਂਸਿਬਿਲਿਟੀ ਦੀ ਗੱਲ ਹੈ। ਆਪਣੇ ਫੈਮਿਲੀ ਨੂੰ ਕੰਫਿਊਜ਼ਨ ਚ ਮਤ ਛੱਡੋ। ਇੱਕ Will ਅੱਜ ਹੀ ਬਣਾ ਲਓ, ਸੋ that ਕੱਲ ਨੂੰ family gets peace, not problems. ਮੈਂ ਹਾਂ GS CPA from Montreal, Canada. If you like this video, like ਕਰੋ, ਸ਼ੇਅਰ ਕਰੋ, ਕਮੈਂਟ ਕਰੋ, Subscribe ਕਰੋ GS CPA YouTube channel ਨੂੰ for more real financial truths from a Canadian CPA. Thank you. ਸ਼ੁਕਰੀਆ।